ਸੱਚੇ ਪਾਤਸ਼ਾਹ ਕਹਿੰਦੇ, ਸਿੱਖ ਤਾਂ ਬਣ ਗਿਆ, ਸ਼ਬਦ ਯਾਦ ਨਹੀਂ, ਬਾਣੀ ਯਾਦ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਔਰ ਵਿਦਵਾਨਾਂ ਨੇ ਇਹ ਲਿਖਿਆ, ਗਰਭ ਗੰਜਨੀ ਟੀਕੇ ਨੂੰ ਪੜ੍ਹੀਏ ਨਾ, ਉਹਦੇ ਵਿੱਚ ਕਵੀ ਸੰਤੋਖ ਸਿੰਘ ਜੀ ਨੇ ਬੜੇ ਸੁੰਦਰ ਬਚਨ ਲਿਖੇ। ਕਹਿਣ ਲੱਗੇ, ਸਿੱਖ ਗੁਰ ਕਾ ਹੋਏ ਗਇਓ, ਗੁਰੂ ਕਾ ਸਿੱਖ ਹੋਏਗਾ। ਕਹਿੰਦੇ, ਜਪਜੀ ਕੰਠ ਨਾ ਕੀਨ। ਸਾਰੀ ਉਮਰ ਵਿੱਚ ਬੰਦੇ ਨੂੰ ਜਪਜੀ ਸਾਹਿਬ ਦਾ ਪਾਠ ਜ਼ਬਾਨੀ ਯਾਦ ਨਹੀਂ ਹੋਇਆ। ਹੈ ਸਿੱਖ ਤੇ ਗੱਲਾਂ ਕਰਨ ਲੱਗਾ, ਕਹੇਗਾ ਵੀ ਮੈਂ ਚੰਗੇ ਭਲੇ ਗਿਆਨੀ ਨੂੰ ਮਾਤ ਪਾ ਦੇਣਾ, ਮੈਂ ਇਹਨੂੰ ਮਾਤ ਪਾ ਦੇਣਾ। ਇੱਕ ਸੱਜਣ ਐਸੇ ਬਚਨ ਕਰੇ, ਮੈਂ ਉਹਨੂੰ ਕਿਹਾ, ਮੈਂ ਕਿਹਾ, ਸੱਜਣਾ, ਬਾਣੀ ਪੜ੍ਹੀ ਹੋ ਤੂੰ, ਜਪਿਆ ਕਰ ਜੇ ਨਹੀਂ ਪੜ੍ਹ ਸਕਦਾ। ਉਹ ਅੱਗੋਂ ਮੈਨੂੰ ਐਗਜ਼ਾਮਪਲਾਂ ਦੇਣ ਲੱਗ ਪਿਆ। ਮੈਂ ਉਹਨੂੰ ਆਖਿਆ ਵੀ ਐਸਾ ਨਹੀਂ, ਮੈਨੂੰ ਮੁੜ ਕੇ ਪਰਤ ਦੀ ਗੱਲ ਕਹਿੰਦਾ ਤਾਂ ਤੁਹਾਡਾ ਗਿਆਨੀਆਂ ਨਾਲ ਕੌਣ ਮੱਥਾ ਮਾਰੇ, ਤੁਸੀਂ ਤਾਂ ਕਿਸੇ ਤੋਂ ਜਿਹੜੀ ਇਹ ਅਕਲ ਵੀ ਨਹੀਂ ਲੈਣਾ ਚਾਹੁੰਦੇ। ਮੈਂ ਕਿਹਾ, ਭਰਾ, ਤੂੰ ਆਪਣੀ ਅਕਲ ਆਪਣੇ ਕੋਲ ਰੱਖ, ਐਸਾ ਨਾ ਕਰ। ਔਰ ਭਾਈ ਸਾਹਿਬ ਕਹਿੰਦੇ ਆ, ਸਿੱਖ ਗੁਰ ਕਾ ਹੋਏ ਗਇਓ, ਜਪਜੀ ਕੰਠ ਨਾ ਕੀਨ। ਸਾਰੀ ਉਮਰ ਲੰਘ ਗਈ, ਜਪਜੀ ਜ਼ਬਾਨੀ ਯਾਦ ਨਹੀਂ ਹੋਇਆ, ਜਪਜੀ ਸਾਹਿਬ ਦਾ ਪਾਠ। ਫਿਰ ਉਹਦਾ ਜੀਵਨ ਕਿਸ ਤਰ੍ਹਾਂ ਹੈ? ਭਾਈ ਸਾਹਿਬ ਕਹਿੰਦੇ, ਤੰਦਲ ਬਿਨ ਤੁਖ ਕਾਮ ਕਿਹ। ਤੰਦਲ ਵਿੱਚ ਬੀਜ ਚੌਲ, ਤੁਖ ਉੱਪਰਲਾ ਛਿਲਕਾ ਹੁੰਦਾ ਹੈ। ਉੱਪਰਲਾ ਛਿਲਕਾ ਜਿਹੜਾ ਕੱਲਾ ਹੋਵੇ, ਉਹਦਾ ਮੁੱਲ ਕੋਈ ਨਹੀਂ ਪੈਂਦਾ। ਅਚਾਰ ਜਿਹਨੂੰ ਕਹਿ ਦਿੰਦੇ, ਫੂਸ ਕਹਿ ਦਿੰਦੇ ਆ ਨਾ, ਆ ਹੁਣੇ ਜੀਰੀ ਵਿਕੀ ਆ ਨਾ, ਵਿਕ ਰਹੀ ਹੈ ਜੇ ਕੋਈ ਤਾਂ ਮੰਡੀਆਂ ਦੇ ਅੰਦਰ, ਤੇ ਉਹ ਡਾ ਡਾ ਕੇ ਫੋਕ ਪਾਸੇ ਕੱਢ ਦਿੰਦੇ ਨਾ। ਕਿਉਂ ਕੱਢਦੇ ਬਈ? ਇਹਦੇ ਵਿੱਚ ਚੌਲ ਹੈ ਨਹੀਂ, ਉਹਦਾ ਮੁੱਲ ਕੋਈ ਨਹੀਂ, ਸਾੜ ਦਿਓ, ਸਿੱਟ ਦਿਓ। ਜਿਹਦੇ ਵਿੱਚ ਦਾਣਾ ਹੈ, ਬੀਜ ਹੈ, ਚੌਲ ਹੈ, ਮੁੱਲ ਉਸੇ ਦਾ ਹੈ। ਕਹਿੰਦੇ ਜਿਵੇਂ ਉਹ ਤੁਖ ਦਾ, ਛਿਲਕੇ ਦਾ, ਫੋਕ ਦਾ ਚੌਲ ਬਿਨਾ ਮੁੱਲ ਕੋਈ ਨਹੀਂ, ਕੱਖ ਦੀ ਇੱਕ ਦੁੱਕੀ ਨਹੀਂ ਉਹਦਾ ਮੁੱਲ। ਕਹਿੰਦੇ ਤੈਸੇ ਸਿੱਖ ਕੋ ਚੀਨ, ਜਿਹਨੂੰ ਸਾਰੀ ਉਮਰ ਚ ਜਪਜੀ ਯਾਦ ਨਹੀਂ ਨਾ ਹੋਇਆ। ਔਰ ਭਾਈ ਸਾਹਿਬ ਕਹਿੰਦੇ, ਐਉਂ ਜਾਣੋ ਵੀ ਇਹਦਾ ਫੂਸ ਹੀ ਆ, ਇਹਨੇ ਅੰਦਰ ਬੀਜ ਨਹੀਂ ਰੱਖਿਆ, ਬੀਜ ਜਪਜੀ ਨਹੀਂ ਯਾਦ ਕੀਤਾ। ਪ੍ਰਭੂ ਨੂੰ ਪਾਉਣਾ ਹੈ, ਉਹਦੇ ਬਚਨ ਤੇਰੇ ਯਾਦ ਹੋਣ ਤੇ ਜੀਵਨ ਵਿੱਚ ਕਮਾ ਸਕੇ, ਧਿਆ ਸਕੇ। ਗੋਸਵਾਮੀ ਤੁਲਸੀਦਾਸ ਜੀ ਨੇ ਵੀ ਬਚਨ ਕੀਤੇ, ਕਹਿੰਦੇ, ਆਗਿਆ ਸਮ ਨਹੀਂ ਸਾਹਿਬ ਸੇਵਾ।
ਸੇਵਾ ਮਨਮਾਨੀ ਦੀ ਨਹੀਂ ਹੁੰਦੀ। ਸਾਨੂੰ ਤਾਂ ਇਹ ਹੁੰਦਾ ਮੈਂ ਤਾਂ ਆਹ ਹੀ ਕਰੂੰ ਜੀ, ਉੱਥੇ ਆਪਣੀ ਪੱਕੀ ਸਟੈਂਪ ਲਾ ਲੈਨੇ। ਨਹੀਂ, ਤੇਰੇ 'ਚ ਨਿਰਮਾਨਤਾ ਹੈ, ਇੱਕ ਸਿੱਖ ਇਹ ਆ ਕੇ ਕਰਨ ਲੱਗ ਪਿਆ, ਤੂੰ ਹੋਰ ਕਰ ਲਾ। ਇਹ ਥੋੜਾ ਵੀ ਉਹਨੂੰ ਧੱਕਾ ਮਾਰ ਕੇ ਪਾਸੇ ਕਰੇ, ਉਹਨੂੰ ਜ਼ਲੀਲ ਕਰਕੇ ਪਾਸੇ ਕਰੇ। ਤੇਰਾ ਕਿਹੜਾ ਉੱਥੇ ਬਈ ਕੋਈ ਠੇਕਾ ਲੀਤਾ ਹੋਇਆ ਬਈ ਤੂੰ ਪੈਸੇ ਭਰੇ ਨੇ, ਬਈ ਮੈਂ ਹੀ ਇਹ ਕਰ ਸਕਦਾ, ਦੂਜਾ ਨਹੀਂ ਕਰ ਸਕਦਾ। ਗੋਸਵਾਮੀ ਤੁਲਸੀਦਾਸ ਸਾਹਿਬ ਕਹਿੰਦੇ ਨੇ ਬਈ ਮਾਲਕ ਦਾ ਹੁਕਮ ਮੰਨਣਾ ਤੇ ਹੁਕਮ ਅਨੁਸਾਰ, ਉਹਦੇ ਕਹੇ ਅਨੁਸਾਰ ਸੇਵਾ ਕਰਨੀ, ਕਹਿੰਦੇ ਉਹਦੇ ਬਰਾਬਰ ਕੋਈ ਸੁੱਖ ਨਹੀਂ ਔਰ ਉਹਦੇ ਬਰਾਬਰ ਦਾ ਕੋਈ ਨਹੀਂ ਜਿਹੜਾ ਆਪਣੇ ਸਾਹਿਬ ਮਾਲਕ ਦਾ ਹੁਕਮ ਮੰਨਦਾ ਹੈ। ਤੇ ਸਤਿਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ। ਜਿਹੜਾ ਗੁਰੂ ਦੇ ਗ੍ਰਹਿ ਵਿੱਚ ਰਹਿੰਦਾ ਹੈ, ਜਾਣਦਾ ਹੈ ਮੇਰਾ ਸਤਿਗੁਰੂ, ਉਹ ਗੁਰੂ ਦੀ ਆਗਿਆ ਨੂੰ ਮੰਨੇ, ਆਗਿਆ ਨੂੰ। ਸਾਨੂੰ ਤਾਂ ਥੋੜਾ ਜਿਹਾ ਕਿਤੇ ਪਤਾ ਲੱਗ ਜਾਏ, ਅਸੀਂ ਤਾਂ ਵੱਡੇ ਬਾਬੇ ਬਣ ਜਾਂਦੇ ਫਿਰ ਅਸ਼ੀਰਵਾਦਾਂ ਦੇਣ ਨੂੰ, ਬਈ ਬੱਲੇ ਬੱਲੇ ਮੇਰੇ ਵਰਗਾ ਕੌਣ। ਮਹਾਰਾਜ ਸਾਹਿਬ ਕਹਿੰਦੇ ਪਖੰਡ ਨਾ ਕਰਿਆ ਕਰੋ, ਇਹ ਪਖੰਡ ਨੇ, ਇਹਨਾਂ ਤੋਂ ਬਚਿਆ ਕਰੋ, ਜੀਵਨ ਕਮਾਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਗੁਰ ਸੇਵਾ ਤਪਾਂ ਸਿਰ ਤਪ ਸਾਰ। ਸਾਰੇ ਤਪਾਂ ਨਾਲੋਂ ਗੁਰੂ ਦੀ ਸੇਵਾ ਵੱਡੀ ਆ, ਤਪੀਸ਼ਰਾਂ ਨਾਲੋਂ, ਤਪਸਵੀਆਂ ਨਾਲੋਂ ਗੁਰੂ ਦੀ ਸੇਵਾ ਕਰ। ਗੁਰੂ ਅਮਰਦਾਸ ਸਾਹਿਬ ਕਹਿੰਦੇ ਸਭ ਤੋਂ ਵੱਡਾ ਸੁੱਖ ਮਿਲੇਗਾ। ਗੁਰੂ ਅਮਰਦਾਸ ਸਾਹਿਬ ਨੇ ਬਚਨ ਕਮਾਏ ਨੇ ਜਿਹੜੇ ਸਾਨੂੰ ਕਹਿੰਦੇ ਆ, ਤਪਨ ਤਪ ਗੁਰ ਗਿਆਨ। ਸੇਵਾ ਕਰਦਿਆਂ ਕਰਦਿਆਂ ਮਹਾ ਤਪ ਜਿਹੜਾ ਹੈ ਉਹ ਗੁਰੂ ਦਾ ਗਿਆਨ ਅੰਦਰ ਪ੍ਰਗਟ ਹੋਵੇਗਾ, ਗੁਰੂ ਦਾ ਗਿਆਨ। ਔਰ ਤਾਂ ਜਾ ਕੇ ਨਬੇੜਾ ਹੋਣਾ ਈ, ਜੀਵਨ ਸਵਰਨਾ ਈ। ਨਹੀਂ ਤੇ ਗੁਰੂ ਨੂੰ ਸਿਮਰੇ ਤੋਂ ਬਗੈਰ ਬਹੁਤਾ ਦੁੱਖ ਲੱਗਾ ਈ ਤੇ ਕਦੇ ਵੀ ਤੇਰਾ ਦੁੱਖ ਦੂਰ ਨਹੀਂ ਹੋਣਾ, ਇਹਨੇ ਆਵਾਗਮਨ ਦੇ ਚੱਕਰ ਵਿੱਚ ਪਾ ਦੇਣਾ ਹੈ। ਮਹਾਰਾਜ ਕਹਿੰਦੇ ਹਮ ਦੀਨ ਤੁਮ ਜੁਗ ਜੁਗ ਦਾਤੇ। ਮਹਾਰਾਜ ਅਸੀਂ ਦੀਨ, ਦੀਨ ਦਾ ਅਰਥ ਆ ਅਜ਼ਿਜ਼ ਯਤੀਮ, ਜਿਹਦਾ ਕੋਈ ਨਹੀਂ। ਦੀਨ ਦਾ ਅਰਥ ਧਰਮ ਵੀ ਆਇਆ ਹੈ ਬਾਣੀ ਅੰਦਰ। ਔਰ ਜਿੱਥੇ ਆ ਕਬੀਰ ਦੀਨ ਗਵਾਇਆ ਦੁਨੀ ਸਿਉ, ਉੱਥੇ ਧਰਮ। ਇੱਥੇ ਆ ਹਮ ਦੀਨ, ਇੱਥੇ ਆ ਯਤੀਮ, ਜਿਹਦਾ ਕੋਈ ਆਸਰਾ ਨਹੀਂ। ਮਹਾਰਾਜ ਸਾਡਾ ਆਸਰਾ ਕੋਈ ਨਹੀਂ ਹੈ। ਤੁਮ ਜੁਗ ਜੁਗ ਦਾਤੇ, ਜੁਗਾਂ ਜੁਗੰਤਰਾਂ ਤੋਂ, ਸਤਜੁਗ ਤੋਂ ਲੈ ਕੇ ਮਹਾਰਾਜ ਤੁਸੀਂ ਦਾਤੇ ਹੀ ਤੁਰੇ ਆ ਰਹੇ ਹੋ, ਦਾਤਾਂ ਦਿੰਦੇ ਹੀ ਆ ਰਹੇ ਹੋ, ਦਿੰਦੇ ਹੀ ਆ ਰਹੇ ਹੋ। ਅਸੀਂ ਜੀਵ ਜਿਹੜੇ ਆ ਦੀਨ ਆ, ਸਾਡੀ ਬਾਂਹ ਪਕੜਨ ਵਾਲਾ ਕੋਈ ਨਹੀਂ। ਤੇ ਜੁਗਾਂ ਜੁਗੰਤਰਾਂ ਤੋਂ ਝੋਲੀਆਂ ਭਰਦੇ ਆ ਰਹੇ ਹਾਂ, ਅਸੀਂ ਖਾਂਦੇ ਰਹੇ ਹਾਂ। ਜੁਗਾ ਜੁਗੰਤਰ ਖਾਹੀ ਖਾਹੇ, ਅਸੀਂ ਖਾਂਦੇ ਆ ਰਹੇ, ਤੂੰ ਦਿੰਦਾ ਆ ਰਿਹਾ। ਤੂੰ ਜੁਗਾਂ ਜੁਗੰਤਰਾਂ ਤੋਂ ਦਾਤਾ ਹੈ, ਅਸੀਂ ਯਤੀਮ ਹੈ ਜੀਵ, ਸਾਡਾ ਕੋਈ ਆਸਰਾ ਨਹੀਂ, ਸਾਡਾ ਆਸਰਾ ਹੈ ਤੂੰ, ਸਾਡਾ ਦਾਤਾ ਹੈ ਤੂੰ, ਸਾਨੂੰ ਦਾਤਾਂ ਤੇਰੇ ਤੋਂ ਮਿਲ ਰਹੀਆਂ ਨੇ, ਦੂਜੇ ਤੋਂ ਨਹੀਂ। ਤੂੰ ਨਾ ਹੋਵੇਂ ਸਾਡੀ ਕੇਅਰ ਕੌਣ ਕਰੇ? ਤੇ ਇਹ ਪਤਾ ਕਿਹਨੂੰ ਲੱਗਦਾ ਹੈ? ਸਬਦੇ ਦੇਹ ਬੁਝਾਈ। ਜਿਹੜਾ ਸ਼ਬਦ ਨੂੰ ਜਪਦਾ ਹੈ, ਸ਼ਬਦ ਨਾਲ ਸੁਰਤ ਜੋੜਦਾ ਹੈ, ਉਪਦੇਸ਼ ਨੂੰ ਕਮਾਉਂਦਾ ਹੈ, ਮਹਾਰਾਜ ਉਹਨੂੰ ਇਹ ਤੂੰ ਸੂਝ ਬਖਸ਼ ਦੇਣਾ ਹੈ। ਉਹਨੂੰ ਪਤਾ ਲੱਗਦਾ ਹੈ ਕਿ ਸਭਨਾ ਜੀਆ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਉਹ ਮੈਨੂੰ ਭੁੱਲੇ ਨਾ ਜਿਹੜਾ ਸਾਰਿਆਂ ਨੂੰ ਰੋਜੀ ਦੇਣ ਵਾਲਾ ਹੈ, ਰਿਜ਼ਕ ਦੇਣ ਵਾਲਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ, ਅਗੰਤ ਭਰੇ ਭੰਡਾਰ। ਉਹਦੇ ਭੰਡਾਰੇ ਇੰਨੇ, ਜਿੰਨਾ ਮਰਜ਼ੀ ਕੋਈ ਖਾਧੀ ਜਾਏ, ਵੰਡੀ ਜਾਏ, ਵਰਤੀ ਜਾਏ, ਉਹ ਮੁੱਕਦੇ ਨਹੀਂ ਹੈ। ਕਿਸੇ ਰਾਜੇ ਦੇ ਭੰਡਾਰੇ ਮੁੱਕ ਸਕਦੇ ਨੇ, ਪਰਮਾਤਮਾ ਦੇ ਨਹੀਂ ਮੁੱਕ ਸਕਦੇ। ਮਹਾਰਾਜ ਇਹ ਫਿਰ ਉਹਨੂੰ ਸੂਝ ਬਖਸ਼ਦਾ ਹੈ। ਸੂਝ ਜਿਹੜਾ ਪ੍ਰਭੂ ਨਾਲ ਮਿਲਦਾ ਉਹਨੂੰ ਪਤਾ ਲੱਗ ਜਾਂਦਾ ਹੈ। ਸ਼ਬਦ ਦਾ ਖਜ਼ਾਨਾ ਭੰਡਾਰਾ ਅਖੁੱਟ ਏ, ਇਹਦੇ ਨਾਲ ਖਜ਼ਾਨੇ ਅਖੁੱਟ ਮਿਲਦੇ ਨੇ। ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ, ਸਭ ਕੁਝ ਮਿਲਦਾ ਹੈ। ਤੇ ਮਹਾਰਾਜ ਇਹ ਵੀ ਕਹਿੰਦੇ ਆ, ਰਲ ਮਿਲ ਖਾਵਹਿ ਖਰਚਹਿ ਭਾਈ, ਤੋਟ ਨਾ ਆਵੈ ਵਧਦੋ ਜਾਈ। ਇਹ ਧਨ ਟੋਟਾ ਨਹੀਂ ਆਉਂਦਾ, ਵੱਧਦਾ ਹੀ ਜਾਂਦਾ। ਜਿਵੇਂ ਵਰਤੋਂਗੇ, ਜਿਵੇਂ ਜਪੋਗੇ, ਜਿਵੇਂ ਜਪਾਵੋਗੇ, ਜਿਵੇਂ ਇਸ ਮਾਰਗ ਤੇ ਤੁਰੋਗੇ, ਜਿਵੇਂ ਤੁਰੋਗੇ, ਆਨੰਦ ਵੱਧਦਾ ਜਾਏਗਾ, ਘਟੇਗਾ ਨਹੀਂ, ਵੱਧਦਾ ਜਾਏਗਾ। ਮਹਾਰਾਜ ਕਹਿੰਦੇ ਇਹ ਸੂਝ ਉਹਨੂੰ ਆਉਂਦੀ ਏ ਜਿਹਦੇ ਤੇ ਤੂੰ ਕਿਰਪਾ ਕਰਦੇ, ਤੂੰ ਰਹਿਮਤ ਕਰ ਦੇਵੇਂ। ਹਰ ਜੀਉ ਕਿਰਪਾ ਕਰੋ ਤੁਮ ਪਿਆਰੇ। ਇਹ ਹਰੀ ਪਰਮਾਤਮਾ ਵਾਹਿਗੁਰੂ ਦਾਤਾਰ ਪ੍ਰਭੂ ਜੀ, ਤੂੰ ਸਾਡੇ ਤੇ ਕਿਰਪਾ ਕਰੋ, ਰਹਿਮਤ ਕਰੋ। ਤੇ ਜਦੋਂ ਤੁਸੀਂ ਕਿਰਪਾ ਕਰਦੇ ਹੋ ਨਾ ਪਿਆਰੇ ਵਾਹਿਗੁਰੂ ਜੀ, ਉਦੋਂ ਸਾਡੇ ਦੁੱਖ ਦੂਰ ਹੋ ਜਾਂਦੇ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਜਦ ਤ੍ਰਿਸ਼ਵੀਂ ਨਜ਼ਰ ਦੇ ਨਾਲ ਮਹਾਰਾਜ ਤੂੰ ਤੱਕਣਾ ਕੀਤਾ ਨਾ ਥੋੜ੍ਹਾ ਜਿਹਾ ਹੀ ਸਾਡੇ ਵੱਲੇ, ਉਦੋਂ ਦਾਸਾਂ ਦੇ ਸੇਵਕਾਂ ਦੇ ਦੁੱਖ ਨਿਵਰਤ ਕਰ ਦਿੱਤੇ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ।
ਹਰ ਜਨ ਰਾਖੈ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੈ, ਦਇਆਲ ਪੁਰਖ ਬਖਸ਼ੰਦ। ਉਹ ਬਖਸ਼ਣਹਾਰਾ ਹੈ, ਤੂੰ ਕਿਰਪਾ ਕਰਦਾ ਹੈ ਮੇਰੇ ਵਾਹਿਗੁਰੂ ਜੀ। ਕਿਰਪਾ ਕਰੋ ਤੁਮ ਪਿਆਰੇ, ਹੇ ਪਿਆਰੇ ਵਾਹਿਗੁਰੂ ਜੀ, ਤੁਸੀਂ ਕਿਰਪਾ ਕਰੋ ਸਾਡੇ ਤੇ, ਸਾਨੂੰ ਨਾਮ ਚੇਤੇ ਆਵੇ, ਸਾਨੂੰ ਤੁਹਾਡਾ ਮਾਰਗ ਦਿਸ ਪਵੇ, ਸਾਨੂੰ ਜਪਣ ਦੀ ਸੂਝ ਆ ਜਾਵੇ, ਸਾਨੂੰ ਸ਼ਬਦ ਹਿਰਦੇ 'ਚ ਸੁਰਤ ਨਾਲ ਮਿਲਾਉਣ ਦੀ ਜਾਚ ਆ ਜਾਵੇ। ਤੁਸੀਂ ਸਾਨੂੰ ਸੂਝ ਬਖਸ਼ੋ, ਇਹ ਸੋਝੀ ਦਿਓ। ਸਤਿਗੁਰ ਦਾਤਾ ਮੇਲ ਮਿਲਾਵੋ, ਹਰ ਨਾਮ ਦੇਵੋ ਆਧਾਰੇ। ਹੇ ਸੱਚੇ ਸਤਿਗੁਰੂ ਜੀ, ਵਾਹਿਗੁਰੂ ਜੀ, ਸਾਡੇ ਤੇ ਕਿਰਪਾ ਕਰੋ, ਤੁਸੀਂ ਦਾਤਾ ਸਰੂਪ ਹੋ। ਤੇ ਮਹਾਰਾਜ ਦਾਤੇ ਨੂੰ ਬਾਦਸ਼ਾਹ ਹੋਵੇ ਨਾ ਬਾਦਸ਼ਾਹ, ਤੇ ਜਿੰਨਾ ਚਿਰ ਬਾਦਸ਼ਾਹ ਨਹੀਂ ਚਾਹੁੰਦਾ ਆਪਾਂ ਉਹਨੂੰ ਮਿਲ ਨਹੀਂ ਸਕਦੇ। ਜਿੰਨੇ ਮਰਜ਼ੀ ਦਿਨਾਂ ਦੇ ਖੜੇ ਹੋਈਏ ਤੇ ਜਿੰਨੇ ਮਰਜ਼ੀ ਗੇੜੇ ਮਾਰੀ ਜਾਈਏ, ਉਹਦੇ ਨਾਲ ਮਿਲਾਪ ਉਦੋਂ ਹੀ ਹੋਣਾ ਹੈ ਜਦੋਂ ਉਹ ਆਗਿਆ ਦੇਵੇ। ਸਤਿਗੁਰੂ ਤੁਸੀਂ ਮੇਲ ਮਿਲਾਓ, ਸਾਡੇ ਵਿੱਚ ਇੰਨੀ ਹਿੰਮਤ ਨਹੀਂ ਕਿ ਅਸੀਂ ਤੇਰੇ ਵਿੱਚ ਅਭੇਦ ਹੋਈਏ, ਤੈਨੂੰ ਮਿਲ ਸਕੀਏ। ਤੁਸੀਂ ਸਾਡੇ ਤੇ ਤਰਸ ਕਿਰਪਾ ਕਰੋ, ਤਰਸ ਕਰੋ ਕਿ ਸਾਨੂੰ ਵਿਛੜਿਆਂ ਨੂੰ ਆਪਣੇ ਨਾਲ ਮਿਲਾਵੋ, ਸਾਨੂੰ ਮਿਲਾਵੋ। ਤੇ ਸਾਡਾ ਮਿਲਾਪ ਕਿਵੇਂ ਹੋਵੇਗਾ? ਹਰ ਨਾਮ, ਹਰੀ ਵਾਹਿਗੁਰੂ ਆਪਣਾ ਨਾਮ ਜਿਹਨੇ ਮਿਲਾਉਣਾ ਹੈ, ਜਿਹਨੇ ਜੀਵ ਤਵ ਤੇ ਈਸ਼ਵਰ ਦਾ ਭਿੰਨ ਭੇਦ ਮਿਟਾਉਣਾ ਹੈ, ਜਿਹਨੇ ਏਕ ਰੂਪ ਕਰ ਦਿਖਲਾਉਣਾ ਹੈ, ਤੇ ਵਾਹਿਗੁਰੂ ਇਹ ਜੀਵ ਤਵ ਨੂੰ ਜਪਦਿਆਂ ਹੋਇਆਂ ਤੇਰੇ ਵਿੱਚ ਅਭੇਦ ਕਰਕੇ ਬਿਠਾਉਣਾ ਹੈ। ਉਹ ਤੁਸੀਂ ਮੇਲ ਮਿਲਾਵੋ, ਉਹ ਨਾਮ ਦੇਹੁ ਆਧਾਰੇ, ਅਸੀਂ ਡੋਲ ਨਾ ਜਾਈਏ। ਸਾਨੂੰ ਉਹ ਨਾਮ ਦਿਓ ਜਿਹਦੇ ਨਾਲ ਜਪ ਕੇ ਤੁਰ ਕੇ ਜੁੜ ਕੇ ਅਭੇਦ ਹੋ ਜਾਵੀਏ। ਉਹ ਆਸਰਾ ਦਿਓ ਨਾਮ ਦਾ, ਇੱਥੋਂ ਅਸੀਂ ਤੁਰ ਸਕੀਏ, ਪਾਰ ਲੰਘ ਸਕੀਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਔਰ ਸਾਡੇ ਤੇ ਇਹ ਕਿਰਪਾ ਕਰੋ, ਸਾਨੂੰ ਨਾਮ ਦਿਓ। ਮਨਸਾ ਮਾਰ ਦੁਬਿਧਾ ਸਹਿਜ ਸਮਾਣੀ, ਪਾਇਆ ਨਾਮ ਆਧਾਰਾ। ਹੇ ਪ੍ਰਭੂ, ਆਪ ਜੀ ਕਿਰਪਾ ਕਰੋ, ਜਿਨ੍ਹਾਂ ਦੀ ਤੁਸੀਂ ਵਿਸ਼ੈ ਵਿਸ਼ੈਣੀ ਬੁੱਧੀ ਔਰ ਮਨਸਾ ਨਾਮ ਬੁੱਧੀ ਦਾ ਹੈ। ਵਾਹਿਗੁਰੂ ਜੀ, ਵਿਸ਼ੇ ਵਿਕਾਰਾਂ ਵਾਲੀ ਬੁੱਧੀ, ਮਨਸਾ ਬੁੱਧੀ ਦੇ ਵਿੱਚੋਂ ਜਿਹੜੇ ਵਿਸ਼ੇ ਵਿਕਾਰਾਂ ਦੀਆਂ, ਆਦਿ ਦੁਰਾਚਾਰਾਂ ਦੀਆਂ ਇੱਛਾਵਾਂ ਉਤਪੰਨ ਹੋਣੀਆਂ, ਉਹਨਾਂ ਨੂੰ ਮਾਰਨਾ, ਉਹਨਾਂ ਦਾ ਖਤਮ ਕਰਨਾ। ਔਰ ਮਹਾਰਾਜ ਤੁਸੀਂ ਕਿਰਪਾ ਕਰੋ, ਜਿਨ੍ਹਾਂ ਦੇ ਅੰਦਰ ਦੇ ਸ਼ੁੱਧ ਅਸ਼ੁੱਧ ਵਾਸ਼ਨਾਵਾਂ ਨੂੰ ਮਾਰਨਾ, ਮਾੜੇ ਫੁਰਨਿਆਂ ਨੂੰ, ਮਾੜੀ ਵਿਚਾਰਧਾਰਾ ਨੂੰ ਅੰਦਰੋਂ ਮਾਰਨਾ, ਨਸ਼ਟ ਕਰਨਾ, ਖਤਮ ਕਰਨਾ, ਉੱਥੇ ਚੰਗੀ ਸੋਚ, ਚੰਗੇ ਫੁਰਨੇ, ਚੰਗੇ ਵਿਚਾਰਾਂ ਦਾ ਉਤਪੰਨ ਹੋਣਾ ਔਰ ਮਲੀਨ ਵਾਸ਼ਨਾਵਾਂ ਦਾ ਖਤਮ ਹੋਣਾ। ਮਹਾਰਾਜ ਸਾਡੇ ਤੇ ਉਹ ਕਿਰਪਾ ਕਰੋ ਤੇ ਸਾਡੇ ਤੇ ਰਹਿਮਤ ਕਰੋ, ਮਾੜੀਆਂ ਵਾਸ਼ਨਾਵਾਂ ਦਾ ਬੁੱਧੀ ਵਿੱਚੋਂ ਮਰਨਾ ਹੋਵੇ, ਸਹਿਜ ਸ਼ਾਂਤੀ, ਸਕੂਨ, ਠਰਮਾ, ਟਿਕਾਊ, ਦਵੈਤ ਮਿਟ ਜਾਏ ਤੇ ਮਹਾਰਾਜ ਇਹ ਸੁਰਤ ਤੇਰੇ ਵਿੱਚ ਸਮਾ ਜਾਏ। ਤੇ ਸਮਾਊ ਕਦੋਂ? ਪਾਇਆ ਨਾਮ ਅਪਾਰਾ, ਜਦੋਂ ਪਾਰਾਵਾਰ ਤੋਂ ਪਰੇ ਜਿਹੜਾ ਵਾਹਿਗੁਰੂ ਦਾ ਨਾਮ ਆ, ਜਦ ਉਹਨੂੰ ਪਾ ਲਿਆ। ਜਿੰਨਾ ਚਿਰ ਦੁਬਿਧਾ ਹੈ ਨਾ ਅੰਦਰ, ਦੋ ਚਿੱਤਾਪਨ, ਦੋ ਚਿਤਵਨੀਆਂ ਚੱਲਦੀਆਂ ਨੇ। ਅਰਦਾਸ ਕੀਤੀ ਆ, ਪਤਾ ਨਹੀਂ ਪੂਰੀ ਹੋਵੇਗੀ ਕਿ ਨਹੀਂ, ਨਾਲੇ ਅਰਦਾਸ ਕੀਤੀ ਕਿ ਘਰੋਂ ਵੀ ਮਹਾਰਾਜ ਕੋਲ ਚੱਲੀਏ, ਹੁਣ ਕੋਈ ਪਾਸਾ ਨਹੀਂ ਰਹਿ ਗਿਆ, ਮਹਾਰਾਜ ਕਿਰਪਾ ਕਰਨ। ਤੇ ਕਰਕੇ ਫਿਰ ਕਹਿੰਦਾ ਪਤਾ ਨਹੀਂ ਕੰਮ ਹੋਵੇਗਾ ਕਿ ਨਹੀਂ, ਇਹ ਦੋ ਚਿੱਤਾਪਨ ਨੇ। ਕੋਈ ਹੋਰ ਬਾਬਾ ਲੱਭ ਲਈਏ, ਭਈ ਹੋਰ ਵੱਲ ਨੂੰ ਤੁਰ ਪਿਆ, ਇਹਦੇ ਤੇ ਭਰੋਸਾ ਨਹੀਂ। ਉਹ ਜਿਹਦੇ ਤੇ ਭਰੋਸਾ ਨਹੀਂ ਕੀਤਾ, ਦੋ ਵਿਧੀਆਂ, ਦੋ ਰਸਤੇ, ਦੋ ਵਿਚਾਰਾਂ, ਦੋ ਖਿਆਲਾਤ, ਉਹ ਦੁਬਿਧਾ ਹੈ। ਤੇ ਉਹ ਦੁਬਿਧਾ ਨੇ ਘਰ ਬਹੁਤੇ ਗਾਲੇ ਨੇ, ਇਨ ਦੁਬਿਧਾ ਘਰ ਬਹੁਤੇ ਗਾਲੇ, ਨਸ਼ਟ ਕਰ ਦਿੱਤੇ ਜੀਵ। ਦੁਬਿਧਾ ਨੇ ਮਿਲਣ ਨਹੀਂ ਦਿੱਤਾ ਪਰਮਾਤਮਾ ਦੇ ਨਾਲ, ਟਿਕਣ ਨਹੀਂ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਵਾਹਿਗੁਰੂ ਜਿਹੜਾ ਪਾਰਾਵਾਰ ਤੋਂ ਪਰੇ ਤੇਰਾ ਨਾਮ ਆ ਨਾ, ਉਸ ਨੂੰ ਅਸੀਂ ਪਾਇਆ, ਪ੍ਰਾਪਤ ਕਰ ਲਿਆ, ਤੇਰੀ ਕਿਰਪਾ ਦੇ ਨਾਲ ਪ੍ਰਾਪਤ ਹੋ ਗਿਆ। ਹਰ ਰਸ ਚਾਖ ਮਨ ਨਿਰਮਲ ਹੁਆ, ਉਹਨੂੰ ਜਪ ਜਪ ਕੇ ਤੇਰੇ ਨਾਮ ਦਾ ਰਸ ਚਾਖਿਆ। ਜਿਹੜੀ ਮਨਸਾ ਬੁੱਧੀ ਸੀ ਨਾ, ਉਹ ਪਹਿਲਾਂ ਵਾਸ਼ਨਾਵਾਂ ਦੇ ਸਹਿਤ ਹੋ ਕੇ ਸੰਸਾਰ ਦੇ ਵਿਸ਼ਿਆਂ ਦਾ ਰਸ ਲੈਂਦੀ ਸੀ, ਤੇ ਜਦੋਂ ਸ਼ਬਦ ਨਾਲ ਜੁੜੀ ਇਸ ਪਾਸੇ, ਉਹ ਵਿਸ਼ਿਆਂ ਵਾਲਾ ਰਸ ਛੱਡਿਆ, ਉਹਨੂੰ ਨਾਮ ਵਾਲਾ ਰਸ ਆਉਣ ਲੱਗਿਆ। ਜਦੋਂ ਇਧਰਲਾ ਰਸ ਲੈਣ ਲੱਗਾ ਅੰਦਰੋਂ, ਤੇ ਉਦੋਂ ਉਹ ਰਸ ਖਤਮ ਹੋ ਗਏ। ਮਹਾਰਾਜ ਬਾਣੀ ਅੰਦਰ ਵੀ ਬਚਨ ਕਰਦੇ ਆ, ਰਾਰਾ ਰਸ ਨਿਰਸ ਕਰ ਜਾਣਿਆ, ਹੋਏ ਨਿਰਸ ਸੋ ਰਸ ਪਹਿਚਾਨਿਆ। ਇਹ ਰਸ ਛਾਡੇ ਉਹ ਰਸ ਆਵਾ, ਨਾਮ ਵਾਲਾ ਉਹ ਰਸ ਆਵਾ।
ਉਹ ਰਸ ਪੀਆ ਨਾਮ ਵਾਲਾ, ਬਾਣੀ ਵਾਲਾ, ਅਭਿਆਸ ਵਾਲਾ। ਇਹ ਰਸ ਵਿਸ਼ੇ ਵਿਕਾਰਾਂ ਵਾਲਾ, ਸੰਸਾਰ ਵਾਲਾ, ਦੁਰਾਚਾਰ ਵਾਲਾ, ਬਦਫੈਲੀਆਂ ਵਾਲਾ ਨਹੀਂ ਭਾਵਾ, ਫਿਰ ਇਹ ਨਹੀਂ ਚੰਗਾ ਲੱਗਦਾ। ਜਦੋਂ ਨਾਮ ਦਾ ਰਸ ਆਉਂਦਾ ਹੈ, ਹਿਰਦੇ ਦੇ ਅੰਦਰ ਨਾਮ ਚੱਲਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਹਰ ਰਸ ਚਾਖ ਮਨ ਨਿਰਮਲ ਹੁਆ। ਜਿਹੜੀ ਮੈਲ ਸੀ ਨਾ ਵਿਸ਼ੇ ਵਿਕਾਰਾਂ ਦੀ, ਪਾਪਾਂ ਦੀ, ਮਨ ਨੂੰ ਲੱਗੀ, ਮੈਲ ਤੋਂ ਨਿਰ ਮਨ ਰਹਿਤ ਹੋ ਗਿਆ ਹੈ। ਉਸ ਨਾਮ ਰਸ ਨੂੰ ਚਾਖ ਕੇ ਆਨੰਦਿਤ ਹੋ ਕੇ ਔਰ ਮਹਾਰਾਜ ਮਿਹਰ ਕਰਦੇ, ਕਿਲਬਿਖ ਕਾਟਨ ਹਾਰਾ, ਕਿਲਬਿਖ ਕੀਤੇ ਹੋਏ ਪਾਪ ਉਪਦਰਵ ਜਿਹੜੇ ਨੇ ਨਾ, ਉਹਨਾਂ ਸਮੂਹ ਦਾ ਕੱਟਣ ਵਾਲਾ, ਨਸ਼ਟ ਕਰਨ ਵਾਲਾ, ਪਾਪਾਂ ਦੀ ਮੈਲ ਉਤਾਰਨ ਵਾਲਾ, ਪਾਪਾਂ ਨੂੰ ਨਸ਼ਟ ਕਰਨ ਵਾਲਾ ਜਾਪ ਹੈ। ਪਾਪ ਜਾਪ ਤੋਂ ਬਗੈਰ ਨਸ਼ਟ ਨਹੀਂ ਹੁੰਦੇ। ਇਹ ਜੀਵਨ ਦਾ, ਮਨ ਦਾ ਹਿੱਸਾ ਬਣੇ ਰਹਿੰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਸ਼ਬਦ ਮਰਹੁ ਫਿਰ ਜੀਵੋ ਸਦ ਹੀ। ਸ਼ਬਦ ਦੇ ਨਾਲ ਆਪਾ ਭਾਵ ਮਾਰਨਾ ਅਪਨਤ ਨੂੰ। ਇਹ ਨਹੀਂ ਕਿ ਕੋਈ ਸਲਫਾਸ ਖਾ ਲਓ, ਨਸ਼ਟ ਹੋ ਜਾਓ, ਕਿਸੇ ਰੱਸੀ ਨਾਲ ਲਮਕ ਜਾਓ। ਉਹਨੂੰ ਤਾਂ ਮਹਾਰਾਜ ਕਹਿੰਦੇ ਆਤਮ ਘਾਤੀ ਜਗਤ ਕਸਾਈ, ਜਿਹੜਾ ਆਪਣੇ ਆਪ ਦਾ ਘਾਤ ਕਰਦਾ। ਇਹ ਤੈਨੂੰ ਇਸ ਲਈ ਸਰੀਰ ਥੋੜਾ ਮਿਲਿਆ ਔਰ ਜਪਣ ਵਾਸਤੇ, ਜੁੜਨ ਵਾਸਤੇ, ਚੰਗਾ ਕਰਨ ਵਾਸਤੇ ਮਿਲਿਆ, ਚੰਗਾ ਮਾਰਗ ਬਣਾ ਕੇ ਦੇ ਕੇ ਜਾਣ ਲਈ ਬਣਿਆ। ਤੂੰ ਤਾਂ ਮਾਰਗ ਇਹ ਬਣਾਤਾ ਵੀ ਆਹ ਕੰਮ ਕਰ ਲਓ। ਮਹਾਰਾਜ ਕਹਿੰਦੇ ਨਹੀਂ। ਔਰ ਸ਼ਬਦ ਮਰੋ, ਅਪਨਤ ਨੂੰ ਮਾਰ, ਜੀਵੋ ਫਿਰ ਜੀਵੋ ਸਦ ਹੀ, ਹਮੇਸ਼ਾ ਜ਼ਿੰਦਗੀ ਹੋਏਗੀ ਰੱਬ ਵਾਲੀ। ਰੱਬ ਦੇ ਅਨੁਕੂਲ ਜਿਉਣਾ ਸਿੱਖ, ਰੱਬ ਦੇ ਅਨੁਕੂਲ ਚੱਲਣਾ ਸਿੱਖ, ਫਿਰ ਕੁਝ ਮਿਲੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤਾਂ ਫਿਰ ਤਦੋਂ ਫਿਰ ਮਰਨ ਨਾ ਹੋਈ, ਫਿਰ ਆਉਣਾ ਜਾਣਾ ਵਾਰ-ਵਾਰ ਦਾ ਜੰਮਣ ਮਰਨਾ ਮਿਟ ਜਾਵੇਗਾ। ਪਰਤ ਪਰਤ ਕੇ ਮਰਨਾ ਨਹੀਂ ਹੋਵੇਗਾ। ਜਦੋਂ ਦੁਬਿਧਾ ਮਰ ਗਈ, ਜਦੋਂ ਅਪਨਤ ਮਰ ਗਈ, ਉਦੋਂ ਕੇਵਲ ਸੱਚ ਰਹਿ ਜਾਏਗਾ, ਪਰਮਾਤਮਾ ਰਹਿ ਜਾਏਗਾ। ਨਾ ਉਹ ਕਿਤੇ ਮਰਦਾ, ਨਾ ਕਿਤੇ ਜਨਮਦਾ, ਨਾ ਕਿਤੇ ਆਉਂਦਾ, ਨਾ ਕਿਤੇ ਜਾਂਦਾ। ਉਹ ਸਦਾ ਇੱਕ ਰਸ ਰਮਿਆ ਹੋਇਆ ਹੈ ਹਰ ਇੱਕ ਜਗ੍ਹਾ ਤੇ, ਹਰ ਇੱਕ ਜੀਵ ਦੇ ਅੰਦਰ। ਮਹਾਰਾਜ ਕਿਰਪਾ ਕਰਦੇ, ਅੰਮ੍ਰਿਤ ਨਾਮ ਸਦਾ ਮਨ ਮੀਠਾ। ਵਾਹਿਗੁਰੂ ਦਾ ਨਾਮ ਅੰਮ੍ਰਿਤਮਈ, ਅੰਮ੍ਰਿਤ ਨਾਮ ਨਿਧਾਨ ਹੈ ਮਿਲ ਪੀਵੋ ਭਾਈ। ਉਹ ਅੰਮ੍ਰਿਤ ਨਾਮ ਜਿਹੜਾ ਹੈ ਸਦਾ ਹਮੇਸ਼ਾ ਮਨ ਨੂੰ ਮਿੱਠਾ ਲੱਗਣ ਲੱਗ ਪਿਆ, ਚੰਗਾ ਲੱਗਣ ਲੱਗ ਪਿਆ। ਤੇ ਜਿਹੜੀ ਚੀਜ਼ ਸਾਨੂੰ ਚੰਗੀ ਲੱਗੇ ਅਸੀਂ ਬਾਰ-ਬਾਰ ਦੇਖਦੇ ਹਾਂ, ਜਿਹੜੀ ਚੀਜ਼ ਸਾਨੂੰ ਸਵਾਦ ਲੱਗੇ ਬਾਰ-ਬਾਰ ਉਹਨੂੰ ਖਾਂਦੇ ਹਾਂ, ਚੱਖਦੇ ਹਾਂ। ਜਿਹੜੋਂ ਜੀਵ ਨੂੰ ਮਨ ਕਰਕੇ ਨਾਮ ਮਿੱਠਾ ਲੱਗਣ ਲੱਗ ਪਿਆ ਨਾ, ਇਹ ਵਾਰ-ਵਾਰ ਜਪੇਗਾ, ਵਾਰ-ਵਾਰ ਯਾਦ ਕਰੇਗਾ, ਵਾਰ-ਵਾਰ ਚਿੰਤਨ ਕਰੇਗਾ, ਉਹਨੂੰ ਪਰਮਾਤਮਾ ਨੂੰ ਯਾਦ ਕਰੇਗਾ। ਸ਼ਬਦੈ ਪਾਵੈ ਕੋਈ। ਮਹਾਰਾਜ ਕਹਿੰਦੇ ਇਹ ਨਾਮ ਦੀ ਪ੍ਰਾਪਤੀ ਸ਼ਬਦ ਉਪਦੇਸ਼ ਨਾਲ ਹੋਣੀ ਆ। ਜਿਹੜਾ ਸ਼ਬਦ ਨੂੰ ਕਮਾਉਣ ਲੱਗ ਪਿਆ, ਹਿਰਦੇ ਧਿਆਉਣ ਲੱਗ ਪਿਆ, ਇਹ ਰਸ ਉਹਨੂੰ ਆਉਣ ਲੱਗ ਪੈਣਾ ਆ। ਨਹੀਂ ਤੇ ਨਾਮ ਤੋਂ ਬਗੈਰ ਸਾਰੀਆਂ ਵਸਤੂ ਜਿੰਨੇ ਸੰਸਾਰ ਦੇ ਪਦਾਰਥ ਹੈ ਨਾ, ਖਿਨ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ, ਵੇਚ ਨਾ ਕੋਈ ਕਰ ਸਕੈ, ਕਿਸ ਥੈ ਰੋਵੈ ਰੋਜ। ਮਹਾਰਾਜ ਕਹਿੰਦੇ ਫਿਰ ਕੁਛ ਨਹੀਂ ਹੋਣਾ। ਜੇ ਨਾਮ ਨੂੰ ਜਪੇਗਾ ਤੇ ਸਾਰੇ ਰਸ ਹੀ ਮਿੱਠੇ, ਆਨੰਦਮਈ ਜੀਵਨ ਬਣੇਗਾ। ਦਾਤੈ ਦਾਤ ਰੱਖੀ ਹੱਥ ਆਪਣੇ। ਪ੍ਰਭੂ ਦਾ ਨਾਮ ਜਪ ਤੇ ਉਹ ਦਾਤਾ ਜਿਹੜਾ ਹੈ ਨਾ ਪਰਮਾਤਮਾ, ਉਹਨੇ ਦਾਤਾਂ, ਬਖਸ਼ਿਸ਼ਾਂ, ਰਹਿਮਤਾਂ ਆਪਣੇ ਹੱਥ ਵਿੱਚ ਰੱਖੀਆਂ ਨੇ। ਜਨਮ ਵੀ ਉਹਦੇ ਹੱਥ ਵਿੱਚ ਏ, ਕਦੋਂ ਕਿਸ ਜਗ੍ਹਾ ਕਿੰਨਾ ਹਾਲਾਤਾਂ 'ਚ ਹੋਣਾ ਹੈ ਉਹ ਵੀ ਉਹਦੇ ਹੱਥ ਵਿੱਚ ਏ। ਮੌਤ ਵੀ ਉਹਦੇ ਹੱਥ ਵਿੱਚ ਏ, ਉਹਦੇ ਹੁਕਮ ਤੋਂ ਬਗੈਰ ਨਹੀਂ ਹੋ ਸਕਦੀ। ਨਾ ਇਹ ਦੇਖਿਆ ਜਾਣਾ ਕਿ ਇਹਨੂੰ ਕੰਮ ਕਿੰਨੇ ਆ, ਇਹਦੇ ਘਰ ਵਿੱਚ ਕਿਹੋ ਜਿਹਾ ਮਾਹੌਲ ਏ, ਇੱਕ ਮਿੰਟ ਸਕਿੰਟ ਵੀ ਅੱਗੇ ਨਹੀਂ ਹੋਣਾ। ਤੇਰੇ ਘਰ ਅੰਦਰ ਸ਼ਹਿਨਾਈਆਂ ਵੱਜਦੀਆਂ ਨੇ ਕਿ ਕੋਹਰਾਮ ਮਚ ਰਿਹਾ, ਕੁਝ ਨਹੀਂ ਦੇਖਿਆ ਜਾਣਾ। ਪ੍ਰਭੂ ਨੇ ਤੇਰੇ ਘਰ ਵਿੱਚ ਕੰਗਾਲ ਤਾਈਏ ਬਾਦਸ਼ਾਹੀ ਕਦੋਂ ਬਖਸ਼ ਦੇਣੀ ਹੈ, ਇਹ ਵੀ ਕਿਸੇ ਨੂੰ ਕੋਈ ਪਤਾ ਨਹੀਂ ਹੈ। ਤੇ ਇੱਕ ਬਾਦਸ਼ਾਹ ਨੂੰ ਕੰਗਾਲ ਕਦੋਂ ਕਰ ਦੇਣਾ ਹੈ, ਇਹ ਵੀ ਕਿਸੇ ਨੂੰ ਕੋਈ ਪਤਾ ਨਹੀਂ ਹੈ। ਮਹਾਰਾਜ ਕਹਿੰਦੇ ਜਿੰਨੀਆਂ ਦਾਤਾਂ ਨੇ, ਜਿੰਨੀਆਂ ਰਹਿਮਤਾਂ ਨੇ, ਜਿੰਨੀਆਂ ਬਖਸ਼ਿਸ਼ਾਂ ਨੇ, ਉਹ ਦਾਤੇ ਵਾਹਿਗੁਰੂ ਨੇ, ਨਿਰਗੁਣ ਨੇ ਆਪਣੇ ਹੱਥ ਵਿੱਚ ਰੱਖੀਆਂ ਨੇ। ਤੇ ਜਿਸ ਭਾਵੈ ਤਿਸ ਦੇਈ, ਜਿਹੜਾ ਉਹਨੂੰ ਭਾਵੈ ਚੰਗਾ ਲੱਗਦਾ ਹੈ, ਤੇ ਫਿਰ ਉਹ ਲੋੜੀਂਦੀ ਵਸਤੂ ਉਹਦੀ ਝੋਲੀ ਵਿੱਚ ਪਾ ਦਿੰਦਾ ਹੈ, ਉਹਨੂੰ ਉਹ ਪ੍ਰਦਾਨ ਕਰ ਦਿੰਦਾ, ਬਖਸ਼ਿਸ਼ ਕਰ ਦਿੰਦਾ ਹੈ। ਉਹ ਦਾਤਾ ਪਰਿਪੂਰਨ ਪਰਮਾਤਮਾ। ਮਹਾਰਾਜ ਕਹਿੰਦੇ ਨਾਨਕ ਨਾਮ ਰਤੇ ਸੁਖ ਪਾਇਆ। ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਨਾਮ ਵਿੱਚ ਰਤੇ ਮੱਤੇ ਗਏ ਨਾ, ਨਾਮ ਵਿੱਚ ਤਦਾਕਾਰ ਹੋ ਗਏ, ਉਹਨਾਂ ਨੇ ਸੁਖ ਪਾਇਆ। ਦਰਗਾਹ ਜਾਪੈ ਸੇਈ, ਉਹੀ ਦਰਗਾਹ ਦੇ ਅੰਦਰ ਜਪਣ ਵਾਲਿਆਂ ਵਿੱਚ ਨੇ, ਉਹੀ ਦਰਗਾਹ ਦੇ ਵਿੱਚ ਵੀ ਜਪਦੇ ਤੇ ਇੱਥੇ ਵੀ, ਜਿਹੜੇ ਇੱਥੇ ਜਪਦੇ ਤੇ ਉੱਥੇ ਜਪਦੇ ਨੇ। ਜਿਨ੍ਹਾਂ ਇੱਥੇ ਜਿਉਂਦੇ ਜੀ ਨਾਮ ਨਹੀਂ ਨਾ ਜਪਿਆ, ਬਾਣੀ ਨਹੀਂ ਪੜ੍ਹੀ, ਔਰ ਸੱਜਣੋ ਉਹਨਾਂ ਨੇ ਅੱਗੇ ਕਿੱਥੇ ਪੜ੍ਹ ਲੈਣੀ। ਇਹ ਸਰੀਰ ਇਹ ਮਨੁੱਖਾ ਦੇਹ ਮਿਲੀ ਹੀ ਬਾਣੀ ਪੜ੍ਹਨ ਵਾਸਤੇ ਆ, ਇਹਦੇ ਨਾਲ ਇਹ ਤਾਂ ਕੀਤਾ ਨਹੀਂ। ਤੇ ਜੇ ਸੂਖਸ਼ਮ ਆ ਸਰੀਰ ਹੀ ਕੱਲਾ ਅੱਗੇ ਇੱਥੋਂ ਕਿਸੇ ਪੜ੍ਹੀ ਤੇ ਜਾ ਕੇ ਸੁਣ ਲੈਣਾ। ਔਰ ਪਿਆਰਿਓ, ਫੇਰ ਕੇਵਲ ਆ ਤਨ ਦੇਹੀ ਦੀ ਲੋੜ ਹੀ ਨਹੀਂ ਸੀ। ਜਿਹਨੇ ਬਾਣੀ ਇੱਥੇ ਪੜ੍ਹੀ ਨਾ, ਸੁਰਤ 'ਚ ਵੀ ਉਹਦੇ ਉੱਥੇ ਚੱਲਣੀ ਆ। ਤੇ ਜਿਹਨੇ ਜਿਉਂਦੇ ਜੀ ਬਾਣੀ ਨਹੀਂ ਪੜ੍ਹੀ, ਤੇ ਪਿੱਛੋਂ ਆਪਾਂ ਆਖੀਏ ਬਈ ਇਹਨੂੰ ਮੁਕਤ ਕਰ ਦਿਆਂਗੇ, ਗੁਸਤਾਖੀ ਮਾਫ, ਇਹ ਨਹੀਂ। ਬਾਣੀ ਜਿਉਂਦੇ ਜੀ ਸੁਣੋ, ਪੜ੍ਹੋ, ਇਹ ਤੁਹਾਡੇ ਅੰਦਰ ਦਾ ਚਿੱਤ ਦਾ ਹਿੱਸਾ ਬਣੇ। ਜਿਹੜੀ ਚੀਜ਼ ਚਿੱਤ 'ਚ ਵਸੇ ਉਹ ਨਾਲ ਜਾਂਦੀ ਆ। ਸਾਡੇ ਚੇਤੇ ਵਿੱਚ ਤਾਂ ਬਦਫੈਲੀਆਂ, ਚੇਤੇ ਵਿੱਚ ਤਾਂ ਹੋਰ ਕਰਮ ਨੇ, ਹੋਰ ਯਾਦਾਂ ਨੇ, ਰੱਬ ਦੀ ਯਾਦ ਨਹੀਂ। ਰੱਬ ਦੀ ਯਾਦ, ਰੱਬ ਦਾ ਚਿੰਤਨ ਚਿੱਤ ਵਿੱਚ ਵਸੇ ਸਾਡੇ, ਫਿਰ ਸਾਡਾ ਆਇਆ ਹੋਇਆ ਸਫਲਾ। ਉਹ ਨਾਮ ਇੱਥੇ ਵੀ ਜਪਦੇ, ਉੱਥੇ ਵੀ ਜਪਦੇ ਨੇ। ਗੁਰੂ ਅਮਰਦਾਸ ਸਾਹਿਬ ਜੀ ਨੇ ਕਿਰਪਾ ਕੀਤੀ, ਭਾਈ ਗੁਰੂ ਦੀ ਸੇਵਾ ਤੇ ਸਿਮਰਨ ਤੋਂ ਬਗੈਰ ਕੁਝ ਵੀ ਪੱਲੇ ਨਹੀਂ ਪੈਣਾ। ਉਹ ਅਸੀਂ ਕਰੀਏ, ਗੁਰੂ ਗੁਰੂ ਜਪੀਏ, ਤੇ ਕਿਸੇ ਨੂੰ ਦਿਖਾਉਣ ਵਾਸਤੇ ਨਹੀਂ, ਨਾ ਸੇਵਾ ਨਾ ਸਿਮਰਨ, ਇਹ ਜੀਵਨ ਕਮਾਉਣ ਵਾਸਤੇ ਆ। ਜੀਵਨ ਕਮਾਉਣ ਵਾਸਤੇ ਇਸ ਲਈ ਕਰਨਾ ਹੈ ਕਿ ਸਾਡਾ ਆਇਆ ਸਫਲਾ ਹੋ ਸਕੇ, ਸਮਾਂ ਸਫਲਾ ਹੋ ਸਕੇ। ਸਤਿਗੁਰੂ ਗਰੀਬ ਨਵਾਜ ਮਹਾਰਾਜ ਕਿਰਪਾ ਕਰਨ। ਗੁਰ ਸ਼ਬਦ ਦੀ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰੂ ਕੀ ਸੰਗਤ ਸਤਿਗੁਰੂ ਬਖਸ਼ਣ ਯੋਗ ਹੋ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਸਤਿਗੁਰੂ ਤੇ ਆਪ ਸੰਗਤ ਕਰਿਆ ਜੇ, ਜਿਸ ਨਾਲ ਪੜ੍ਹ ਪੜ੍ਹਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸ਼ਬਦ ਦੀ ਵਿਚਾਰ ਕਰ ਸਕੀਏ, ਸਾਡਾ ਆਇਆ ਸਫਲਾ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।